ਸਾਥੀਓ, ਬਹੁਤ ਸਾਰੇ ਸਾਡੇ ਸਤਿਕਾਰਯੋਗ ਸਰਪੰਚ, ਪੰਚ, ਐਮਸੀ ਜਾਂ ਐਮਐਲਏ ਸਾਹਿਬਾਂ ਖੜੇ ਆ ਤੁਹਾਡੇ ਸਾਹਮਣੇ, ਤੇ ਇਹਦਾ ਸਿਰ ਹੈ ਜਿਹੜਾ ਉਹ ਬਾਬਾ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਨੂੰ ਜਾਂਦਾ ਹੈ, ਜਿਨ੍ਹਾਂ ਦੇ ਲਿਖੇ ਹੋਏ ਸੰਵਿਧਾਨ ਦੀ ਵਜ੍ਹਾ ਕਰਕੇ ਅੱਜ ਭਾਰਤ ਵਰਸ਼ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ, ਸਭ ਤੋਂ ਵੱਡਾ ਲੋਕਤੰਤਰ ਹੋਣ ਦਾ ਮਾਣ ਪ੍ਰਾਪਤ ਹੈ। ਬਾਬਾ ਸਾਹਿਬ ਬਾਰੇ ਜੇ ਬੋਲਣ ਲੱਗੀਏ ਤੇ ਮੈਂ ਸਮਝਦਾ ਕਿ ਸ਼ਬਦ ਔਰ ਸਮਾਂ ਮੁੱਕ ਸਕਦਾ ਹੈ, ਪਰ ਉਹਨਾਂ ਦੀ ਸੋਚ, ਉਹਨਾਂ ਦੀ ਥਾਟ ਪ੍ਰੋਸੈਸ, ਉਹਨਾਂ ਦੀ ਵਿਜ਼ਨ, ਉਹਨਾਂ ਦੀ ਦੂਰ ਅੰਦੇਸ਼ੀ ਹੈ ਜਿਹੜੀ, ਉਹਦਾ ਵਰਣਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਸ ਸਮੇਂ ਉਹ ਮੁਲਕ ਜਿਹੜਾ ਸਦੀਆਂ ਮੁਗਲਾਂ ਦੇ ਰਾਜ ਹੇਠ ਰਿਹਾ ਹੋਵੇ ਜਾਂ ਅੰਗਰੇਜ਼ਾਂ ਦੇ ਰਾਜ ਹੇਠ ਰਿਹਾ ਹੋਵੇ ਤੇ ਫਿਰ ਰਾਜਿਆਂ ਦੇ ਰਾਜ ਹੇਠ ਰਿਹਾ ਹੋਵੇ ਉਹ ਤੋਂ ਪਹਿਲਾਂ, ਤੇ ਇਹੋ ਜਿਹੇ ਮੁਲਕ ਦੇ ਵਿੱਚ ਜਿੱਥੇ ਵੱਡੇ ਛੋਟੇ ਦਾ, ਅਮੀਰ ਗਰੀਬ ਦਾ ਫਰਕ ਔਰ ਪਾੜਾ ਹੀ ਇੰਨਾ ਵੱਡਾ ਸੀਗਾ ਕਿ ਉਸ ਮੁਲਕ ਦੇ ਵਿੱਚ ਸਾਰਿਆਂ ਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ ਇੱਕ ਇੱਕ ਵਿਅਕਤੀ ਨੂੰ, ਚਾਹੇ ਕੋਈ ਸਭ ਤੋਂ ਵੱਡਾ ਤੇ ਅਮੀਰ ਹੈ ਤੇ ਚਾਹੇ ਕੋਈ ਸਭ ਤੋਂ ਛੋਟਾ ਔਰ ਨਿਮਨ ਹੈ, ਸਾਰਿਆਂ ਨੂੰ ਇੱਕ ਬਰਾਬਰ ਦਾ ਅਧਿਕਾਰ ਦੇਣਾ, ਇਹ ਮੈਂ ਸਮਝਦਾ ਕਿ ਆਪਣੇ ਆਪ ਦੇ ਵਿੱਚ ਹੀ ਇੱਕ ਇੰਨਾ ਕੁ ਵੱਡਾ ਟਾਸਕ ਤੇ ਇੰਨਾ ਕੁ ਵੱਡੀ ਸੋਚ ਸੀਗੀ ਕਿ ਜਿਹਨੂੰ ਨੇਪਰੇ ਚਾੜ੍ਹਨ ਦਾ ਕੰਮ ਜੇ ਮੈਂ ਸਮਝਦਾ ਕਿ ਬਾਬਾ ਸਾਹਿਬ ਤੋਂ ਇਲਾਵਾ ਕੋਈ ਹੋਰ ਹੁੰਦਾ ਤੇ ਸ਼ਾਇਦ ਪੂਰਾ ਨਾ ਹੁੰਦਾ। ਜਿਸ ਬਖੂਬੀ ਦੇ ਨਾਲ, ਜਿਸ ਸੁੰਦਰਤਾ ਦੇ ਨਾਲ ਔਰ ਜਿਸ ਕੰਪੀਟੈਂਸ ਦੇ ਨਾਲ ਉਹਨਾਂ ਨੇ ਇਹ ਕੰਮ ਸਿਰੇ ਚਾੜ੍ਹਤਾ, ਇਹ ਸੰਭਵ ਨਹੀਂ ਹੁੰਦਾ, ਜਿਹਦੀ ਵਜ੍ਹਾ ਕਰਕੇ ਆਪਾਂ ਅੱਜ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ। ਔਰ ਬਰਾਬਰੀ ਹੈ ਜਿਹੜੀ ਉਹ ਹਰ ਪੱਖੋਂ, ਸਮਾਜਿਕ ਤੌਰ ਤੇ ਵੀ, ਸੋਸ਼ਲ ਤੌਰ ਤੇ ਵੀ, ਪੋਲੀਟੀਕਲ ਤੌਰ ਤੇ ਵੀ, ਹਰ ਪੱਖੋਂ ਉਹਨਾਂ ਨੇ ਅਧਿਕਾਰ ਹੈ ਜਿਹੜਾ ਉਹ ਦਿੱਤਾ।